ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੀਬੀ ਛੱਬੀ ਨਿਊਜ਼ ਤੇ ਮੈਂ ਹਾਂ ਸਰਬਜੀਤ ਸਿੰਘ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ, ਤੁਹਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਹੋਵਣਗੇ। ਜਿਵੇਂ ਕਿ ਪੰਜਾਬ ਦੇ ਵਿੱਚ ਔਰ ਬਾਹਰ ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਵੱਡਾ ਹੜ੍ਹ ਪਾਣੀ ਨੇ ਬਹੁਤ ਵੱਡੀ ਮਾਰ ਮਾਰੀ ਹੈ। ਇਸੇ ਤਰ੍ਹਾਂ ਹੀ ਲਗਾਤਾਰ ਮੀਂਹ ਪੈਣ ਕਾਰਨ ਖੰਨਾ ਸ਼ਹਿਰ ਦੇ ਵਿੱਚ ਵੀ ਇੱਕ ਪਰਿਵਾਰ, ਜਾਣੀ ਕਿ ਮਹੱਲਾ ਗੋਬਿੰਦਪੁਰਾ ਵਿਖੇ ਸੱਸ ਨੂੰਹ ਇੱਕ ਰਸੋਈ ਦੇ ਵਿੱਚ ਰੋਟੀ ਬਣਾ ਰਹੀਆਂ ਸੀ ਤਾਂ ਅਚਾਨਕ ਹੀ ਉਹਨਾਂ ਦੇ ਉੱਤੇ ਛੱਤ ਡਿੱਗੀ ਔਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਗੁੱਝੀਆਂ ਸੱਟਾਂ ਦੇ ਨਾਲ ਉਹਨਾਂ ਨੂੰ ਆਸ-ਪਾਸ ਦੇ ਪੜੋਸੀਆਂ ਨੇ ਚੱਕ ਕੇ ਖੰਨੇ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ ਦੇ ਰੂਪ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਿਓ ਔਰ ਇਹਨਾਂ ਨੂੰ ਮਿਲਦਾ ਹੋਇਆ ਜੋ ਵੀ ਇਹਨਾਂ ਦਾ ਇਨਸਾਫ ਹੈ, ਜੋ ਵੀ ਇਹਨਾਂ ਦਾ ਮੁਆਵਜ਼ਾ ਹੈ, ਇਹਨਾਂ ਨੂੰ ਮਿਲਣਾ ਚਾਹੀਦਾ ਹੈ।
ਇਹ ਦੋ ਵਜੇ ਦਾ ਟਾਈਮ ਹੈ, ਬੱਚਿਆਂ ਨੂੰ ਰੋਟੀ ਦੇਣ ਲੱਗਿਆ ਸੀ।
ਜੀ।
ਉਸ ਤੋਂ ਬਾਅਦ ਮਤਲਬ ਕਿ ਛੱਤ ਡਿੱਗ ਪਈ, ਅਸੀਂ ਸੱਸ ਨੂੰਹ ਨੀਚੇ ਆ ਗਏ ਛੱਤ ਦੇ। ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਉੱਦਾਂ ਕਾਫੀ ਸੱਟਾਂ ਗੁੱਝੀਆਂ ਲੱਗੀਆਂ ਸਾਨੂੰ ਬਹੁਤ।
ਤੇ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ ਜੀ?
ਅਸੀਂ ਸਾਡਾ ਬੇਟੇ ਨੂੰ ਫੋਨ ਕੀਤਾ ਸੀ, ਫਿਰ ਉਹ ਆਪ ਲੈ ਕੇ ਆਏ ਜੀ ਸਾਨੂੰ।
ਠੀਕ ਹੈ ਜੀ।
ਮੁਹੱਲੇ ਵਾਲਿਆਂ ਨੇ ਮਤਲਬ ਕਿ ਖਿੱਚ ਕੇ ਧਰੂ ਕੇ ਵਿੱਚੋਂ ਕੱਢਿਆ ਸਾਨੂੰ ਸਾਰੇ।
ਤੁਹਾਡੇ ਮੌਜੂਦਾ ਜਿਹੜੇ ਕਾਉਂਸਲਰ ਨੇ ਜੀ, ਉਹਨਾਂ ਨੇ ਤੁਹਾਡੀ ਸਾਰ ਲਿੱਤੀ ਹੈ ਜੀ, ਆਏ ਨੇ ਜੀ?
ਨਾ ਜੀ, ਕੋਈ ਨਹੀਂ ਸੁਣ ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਤੁਸੀਂ ਰਾਬ ਤੁਸੀਂ ਰਾਬਤਾ ਵੀ ਕੀਤਾ ਉਹਨਾਂ ਨਾਲ, ਕੋਈ ਕੰਟੈਕਟ ਹੋਇਆ ਉਹਨਾਂ ਨਾਲ?
ਨਹੀਂ, ਹਜੇ ਤੱਕ ਤਾਂ ਕੋਈ ਗੱਲਬਾਤ ਹੋਈ ਨਹੀਂ ਸਾਡੀ ਉਹਨਾਂ ਨਾਲ। ਵੀ ਅਗਰ ਹੋਸਪਿਟਲ ਹੀ ਹਾਂ ਅਸੀਂ, ਜੇ ਹੁੰਦੀ ਤਾਂ ਫਿਰ ਦੱਸਦੇ ਹਾਂ ਵੀ ਕੋਈ।
ਤੇ ਤੁਹਾਡੇ ਸਿਰ 'ਚ ਠੀਕ ਹੈ ਜੀ? ਸਿਰ 'ਚ ਵੀ ਲੱਗੀ ਹੈ ਜੀ?
ਸੱਟਾਂ ਨਹੀਂ ਲੱਗੀਆਂ, ਸਿਰ ਵਿੱਚ ਵੀ ਨਹੀਂ ਲੱਗੀਆਂ। ਆ ਬਚਾਅ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋਇਆ ਬਹੁਤ ਜ਼ਿਆਦਾ। ਸੱਸ ਨੂੰ ਛਾਤੀ ਅਤੇ ਆਹ ਪੱਟ ਵਿੱਚ ਸੱਟ ਕਾਫੀ ਸੱਟਾਂ ਗੁੱਝੀਆਂ ਵੱਜ ਗਈਆਂ ਸਾਨੂੰ ਬਹੁਤ ਜ਼ਿਆਦਾ। ਐਮ ਆਰ ਆਈ ਹੋ ਚੁੱਕੀ ਆ ਸਾਡੀ ਅਤੇ ਉਸ ਤੋਂ ਬਾਅਦ ਹੁਣ ਇਲਾਜ ਚੱਲ ਰਿਹਾ ਵਾ।
ਕੀ ਤੁਹਾਡੀ ਜੀ ਠੀਕ ਹੈ ਜੀ। ਤੇ ਤੁਸੀਂ ਕੀ ਆਪਣਾ ਮੌਜੂਦਾ ਸਰਕਾਰ ਨੂੰ ਜਾਂ ਕੌਂਸਲਰ ਸਾਹਿਬ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ?
ਸਾਡਾ ਮੈਸੇਜ ਹੈ, ਮੇਰਾ ਬੇਟਾ ਗਰੀਬ ਹੈ ਬਹੁਤ ਜ਼ਿਆਦਾ, ਮਤਲਬ ਕਿ ਆਪਣੇ ਬੱਚੇ ਹੀ ਪਾਲ ਸਕਦਾ। ਮੈਂ ਵਿਧਵਾ ਔਰਤ ਹੈਗੀ ਹਾਂ, ਮੇਰੇ ਕੋਲ ਇੰਨਾ ਪੈਸਾ।
ਜੀ। ਤੁਹਾਡਾ ਬੇਟਾ ਕੀ ਕੰਮ ਕਰਦਾ ਹੈ ਜੀ?
ਆਟੋ ਚਲਾਉਂਦਾ ਹੈਗਾ।
ਸਵਾਰੀਆਂ ਵਾਲਾ ਜੀ?
ਹਾਂਜੀ, ਛੋਟਾ।
ਜੀ।
ਉਸ ਤੋਂ ਬਾਅਦ ਸਾਡੇ ਕੋਲ ਕੋਈ ਪੈਸਾ ਟਕਾ ਹੈ ਨਹੀਂ। ਸਰਕਾਰ ਤੋਂ ਮਦਦ ਮੰਗਦੇ ਵੀ ਸਾਡੀ ਛੱਤਾਂ ਦਾ ਮੁਆਵਜ਼ਾ ਥੋੜ੍ਹਾ ਬਹੁਤਾ ਜੋ ਮਿਲਣਾ ਚਾਹੀਦਾ।
ਤੁਹਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਇਹ ਛੱਤਾਂ ਉਹਦੇ ਪਾਣੀ ਮੀਂਹ ਨਾਲ ਹੀ ਡਿੱਗ ਗਈਆਂ। ਬਹੁਤ ਜ਼ਿਆਦਾ ਧੰਨਵਾਦ ਆ।
ਠੀਕ ਹੈ, ਧੰਨਵਾਦ ਜੀ, ਧੰਨਵਾਦ। ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ ਜੀ?
ਛਾਤੀ 'ਤੇ ਲੱਗੀ ਹੈ ਜੀ, ਬਹੁਤ ਜ਼ਿਆਦਾ ਗੁੱਝੀਆਂ ਸੱਟਾਂ ਲੱਗੀਆਂ ਹੈਗੀਆਂ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਦੋ ਵਜੇ ਦਾ ਟਾਈਮ ਸੀ। ਮੇਰਾ ਬੇਟਾ ਰੋਟੀ ਖਾਣ ਵਾਸਤੇ ਆਇਆ ਸੀਗਾ। ਅਸੀਂ ਕਿਚਨ 'ਚ ਰੋਟੀ ਬਣਾ ਕੇ ਦੇਣ ਲੱਗੇ ਸੀ, ਮੈਂ ਬਣਾ ਰਹੀ ਸੀ, ਮੰਮੀ ਪਾ ਰਹੇ ਸੀਗੇ, ਅਤੇ ਉਸੇ ਟਾਈਮ ਹੀ ਅਚਾਨਕ ਹੀ ਛੱਤ ਸਾਡੇ ਉੱਤੇ ਹੀ ਗਿਰ ਗਈ। ਸਾਰੀਆਂ ਛੱਤਾਂ ਹੀ ਸਾਡੀਆਂ ਬਿਲਕੁਲ ਖਰਾਬ ਹੋਈਆਂ ਪਈਆਂ ਨੇ।
ਜਿਵੇਂ ਕਿ ਮਾਤਾ ਜੀ ਨੇ ਕਿਹਾ ਪਿੱਛੇ ਜੀ ਅਸੀਂ ਸਾਰੇ ਸੈਟਿੰਗ ਵੀ ਕਰਾਈ ਹੈ ਛੱਤਾਂ ਦੀ।
ਹਾਂਜੀ ਹਾਂਜੀ, ਬਾਲੇ ਫਿਰ ਦੁਬਾਰਾ ਪਵਾਏ ਸੀਗੇ, ਉਸ ਤੋਂ ਬਾਅਦ ਫਿਰ ਦੁਬਾਰਾ ਹੁਣ ਸਾਰੇ ਬਾਲੇ, ਸਾਰਾ ਘਰ ਹੀ ਸਾਡਾ ਪਾਣੀ ਚੋ ਰਿਹਾ ਹੈਗਾ।
ਸਾਡਾ ਸਾਰੇ ਖਰਾਬ।
ਤੁਹਾਡੇ ਮੰਮੀ ਨੇ, ਤੁਹਾਡੇ ਸੱਸ ਨੇ ਜੀ?
ਨਹੀਂ, ਮੇਰੇ ਸੱਸ ਨੇ ਜੀ।
ਤੇ ਤੁਸੀਂ ਦੋਨੋਂ ਸੀ, ਸੱਸ ਨੂੰਹਾਂ ਸੀਗੀਆਂ ਰਸੋਈ ਦੇ ਵਿੱਚ, ਬੱਚੇ ਵੀ ਸੀਗੇ ਜੀ?
ਨਹੀਂ, ਬੱਚੇ ਨਹੀਂ ਸੀਗੇ, ਵੀ ਅਸੀਂ ਦੋਨੋਂ ਜਣੀਆਂ ਇਕੱਠੀਆਂ ਖੜੀਆਂ ਸੀਗੀਆਂ, ਕਿਚਨ 'ਚ ਰੋਟੀ ਬਣਾ ਰਹੇ ਸੀਗੇ।
ਜੀ।
ਮੰਮੀ ਪਾ ਕੇ ਦੇ ਰਹੇ ਸੀ, ਮੈਂ ਬਣਾ ਰਹੀ ਸੀਗੀ। ਫਿਰ ਅਚਾਨਕ ਮੰਮੀ ਰੋਟੀ ਪਾਣੀ ਦੇਣ ਲੱਗੇ, ਉਹ ਛੱਤ ਇੱਕੋ ਦਮ ਆ ਕੇ ਸਾਡੇ ਗੁੱਝੀਆਂ ਸੱਟਾਂ ਲੱਗੀਆਂ ਨੇ। ਇੱਕੋ ਦਮ ਜਦੋਂ ਸ਼ੋਰ ਜਿਹਾ ਸੁਣਿਆ, ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਆਏ, ਉਹਨਾਂ ਨੇ ਸਾਨੂੰ ਬਾਹਰ ਕੱਢਿਆ ਮਲਬੇ ਦੇ ਵਿੱਚੋਂ।
ਜੀ।
ਸਾਡੀਆਂ ਲੱਤਾਂ ਦੋਨਾਂ ਦੀਆਂ ਹੀ ਵਿੱਚ ਫਸੀਆਂ ਹੋਈਆਂ ਸੀਗੀਆਂ ਅਤੇ ਉਹਨਾਂ ਨੇ ਇੱਟਾਂ ਉੱਟਾਂ ਚੱਕੀਆਂ ਅਤੇ ਫਿਰ ਸਾਨੂੰ ਉਹਨਾਂ ਨੇ ਨੀਚੋਂ ਦੀ ਕੱਢਿਆ।
ਜੀ।
ਹਾਂਜੀ, ਬਹੁਤ ਗੁੱਝੀਆਂ ਸੱਟਾਂ ਲੱਗੀਆਂ ਨੇ ਲੱਤਾਂ। ਸਾਨੂੰ ਇਹੀ ਹੈ ਵੀ ਸਾ ਮੰਤਰੀ ਸਾਹਿਬ ਨੂੰ ਸਾਡੀ ਇਹੀ ਰਿਕੁਐਸਟ ਹੈ ਵੀ ਸਾਡੇ ਛੱਤਾਂ ਦੁਬਾਰਾ ਪਾ ਕੇ ਸਾਨੂੰ ਦਿੱਤੀਆਂ ਜਾਣ ਅਤੇ ਮੁਆਵਜ਼ਾ ਦਿੱਤਾ ਜਾਵੇ ਸਾਨੂੰ। ਹਾਂਜੀ।
ਧੰਨਵਾਦ ਜੀ, ਧੰਨਵਾਦ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋ? ਤੁਹਾਡੀ ਮਾਤਾ ਤੇ ਤੁਹਾਡੇ ਘਰਦਿਆਂ ਦੇ ਉੱਪਰ ਅ, ਮਕਾਨ ਦੀ ਛੱਤ ਗਿਰੀ ਹੈ ਔਰ ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਸੀਂ ਤਾਂ ਚਲੋ ਇੱਕ ਆਟੋ ਰਿਕਸ਼ਾ ਚਲਾਉਂਦੇ ਹੋ।
ਮੈਂ ਆਟੋ ਰਿਕਸ਼ਾ ਲੈ ਕੇ ਗਿਆ ਹੋਇਆ ਸੀਗਾ ਜੀ ਬਾਹਰ, ਅਤੇ ਮੈਂ ਗੋਬਿੰਦਗੜ੍ਹ ਤੋਂ ਆ ਰਿਹਾ ਸੀ ਸਵਾਰੀਆਂ ਲੈ ਕੇ, ਯਾਨੀ ਕਿ ਜਿੱਦਾਂ ਮੈਨੂੰ ਪਤਾ ਲੱਗਿਆ, ਮੁਹੱਲੇ ਵਾਲਿਆਂ ਨੇ ਮੈਨੂੰ ਖਬਰ ਕੀਤੀ ਵੀ ਹਾਂ ਜੀ, ਇੱਦਾਂ ਇੱਦਾਂ ਕਰਕੇ ਤੁਹਾਡੇ ਘਰਦਿਆਂ ਦੇ ਉੱਤੇ ਛੱਤ ਗਿਰ ਗਈ ਹੈ, ਵੀ ਉਹਨਾਂ ਨੂੰ ਅਸੀਂ ਥੱਲੋਂ ਛੱਤ ਦੇ ਕੱਢ ਰਹੇ ਹਾਂ, ਵੀ ਤੁਸੀਂ ਆਪਣਾ ਫਟਾਫਟ ਆ ਜਾਓ, ਉਹਨਾਂ ਨੂੰ ਆ ਕੇ ਹੋਸਪਿਟਲ ਜਾਂ ਡਾਕਟਰ ਦੇ ਕਿੱਦਾਂ ਵੀ ਕਰਕੇ ਲੈ ਕੇ ਜਾਓ। ਅਤੇ ਮੈਂ ਫਟਾਫਟ ਆਪਣਾ ਭੱਜਿਆ ਆਇਆ ਜੀ। ਆ ਕੇ ਫਿਰ ਮੈਂ ਉਹਨਾਂ ਨੂੰ ਜਦ ਨੂੰ ਮੇਰੇ ਆਉਂਦਿਆਂ ਨੂੰ ਉਹਨਾਂ ਨੇ ਬਾਹਰ ਕੱਢ ਲਿਆ ਸੀ ਥੱਲੋਂ, ਅਤੇ ਥੱਲੋਂ ਕੱਢ ਕੇ ਅਤੇ ਫਿਰ ਮੈਂ ਮੁੜ ਕੇ ਦੁਬਾਰਾ ਆਪਣੇ ਆਟੋ 'ਚ ਬਿਠਾ ਕੇ ਉਹਨਾਂ ਨੂੰ ਦੁਬਾਰਾ ਹੋਸਪਿਟਲ ਲੈ ਕੇ ਆਇਆ, ਐਮਰਜੈਂਸੀ 'ਚ ਦਾਖਲ ਕਰਾਇਆ। ਅਤੇ ਉਹਨਾਂ ਦੇ ਸੱਟਾਂ ਗੁੱਝੀਆਂ, ਯਾਨੀ ਕਿ ਛਾਤੀ 'ਤੇ ਅਤੇ ਲੱਤਾਂ ਲੁੱਤਾਂ 'ਤੇ ਹੋਰ ਪਾਸੇ ਸੱਟਾਂ ਲੱਗੀਆਂ ਹੋਈਆਂ, ਕਾਫੀ ਸੱਟਾਂ ਲੱਗੀਆਂ ਜੀ, ਅੰਦਰੂਨੀ ਸੱਟਾਂ ਨੇ ਕਾਫੀ ਵੀ, ਯਾਨੀ ਕਿ ਕਹਿਣ ਦਾ ਭਾਵ। ਅਤੇ ਹੁਣ ਉਹਨਾਂ ਨੂੰ ਆਪਣਾ ਇਲਾਜ ਚੱਲ ਰਿਹਾ ਜੀ, ਉਹਨਾਂ ਦੀ ਸੀਟੀ ਸਕੈਨ ਵਗੈਰਾ ਹੋਈਆਂ ਨੇ, ਕਾਫੀ ਯਾਨੀ ਕਿ ਪੇ ਦਰਦ ਵਗੈਰਾ ਉਹਨਾਂ ਨੂੰ ਝੇਲਣਾ ਪੈ ਰਿਹਾ। ਅਤੇ ਹੁਣ ਉਹਨਾਂ ਦਾ ਇਲਾਜ ਦੇ ਤੌਰ 'ਤੇ ਸਾਨੂੰ ਨਾਲੇ ਤਾਂ ਇੱਕ ਮੁਆਵਜ਼ਾ ਵਗੈਰਾ ਜਿੱਦਾਂ ਵੀ ਹੈ ਕਰਕੇ ਦਿੱਤਾ ਜਾਵੇ ਕਿ।
ਤੁਹਾਡੇ ਕਾਉਂਸਲਰ ਕੌਣ ਨੇ ਜੀ ਵਾਰਡ ਨੰਬਰ ਗਿਆਰਾਂ ਤੋਂ?
ਵਾਰਡ ਨੰਬਰ ਸਾਡੇ ਆਪਣਾ ਅਮਿਤ ਤਿਵਾੜੀ,
ਉਹਨਾਂ ਨਾਲ ਤੁਹਾਡੀ ਗੱਲ ਹੋਈ ਹੈ?
ਉਹਨਾਂ ਨਾਲ ਗੱਲ ਹੋਈ ਸੀਗੀ ਜੀ ਹੁਣੀ ਗੱਲ, ਉਹਨਾਂ ਦਾ ਕਾਲ ਆਈ ਸੀਗੀ ਫੋਨ, ਕਹਿੰਦੇ ਜੀ ਅਸੀਂ ਜਿੱਦਾਂ ਵੀ ਹੋਊਗਾ ਜੀ ਆਪਣੇ ਤੁਹਾਡੇ ਨਾਲ ਆ ਵੀ ਕਰਕੇ ਆਪਣਾ।
ਕਿਹੜੀ ਪਾਰਟੀ ਤੋਂ ਨੇ ਜੀ?
ਇਹ ਕਾਂਗਰਸ ਪਾਰਟੀ ਦੇ। ਉਹ ਕਹਿੰਦੇ ਜੀ ਆਪਾਂ ਵੀ ਤੁਹਾਡੇ ਨਾਲ ਆ, ਕਹਿੰਦੇ ਵੀ ਮੁਹੱਲੇ ਜਾਵਾਂਗੇ, ਦੇਖਦੇ ਹਾਂ ਤੁਹਾਡਾ ਜਿੱਦਾਂ ਵੀ ਹੋਊਗਾ ਕਰਵਾਵਾਂਗੇ।
ਕੀ ਜੀ।
ਹਾਂ, ਉਹਨਾਂ ਦਾ ਫੋਨ ਆਇਆ ਸੀ ਹੁਣੇ ਮੈਨੂੰ ਦਸ ਮਿੰਟ ਪਹਿਲਾਂ ਅਤੇ ਮੇਰੀ ਗੱਲ ਹੋਈ ਹੈ।
ਜੀ।
ਦੇਖੋ ਜਿੱਦਾਂ ਵੀ ਬਾਕੀ ਹੁਣ ਆਉਣਗੇ, ਪਤਾ ਲੱਗਦਾ ਕੀ ਕਰਦੇ ਨੇ ਉਹ, ਜਾਂ ਕਰਵਾਉਂਦੇ ਨੇ ਸਰਕਾਰ ਤੋਂ ਕਰਵਾਉਣ ਜਾਂ ਆਪ ਕਰਨ, ਜਿੱਦਾਂ ਵੀ ਹੈ।
ਜੀ। ਤੁਹਾਡੇ ਘਰ ਦੀ ਰਸੋਈ ਦਾ ਕਿੰਨਾ ਕੁ ਨੁਕਸਾਨ ਹੋਇਆ, ਆਈਡੀਆ ਹੈਗਾ?
ਨੁਕਸਾਨ ਤਾਂ ਜੀ ਹੁਣ ਦੇਖੋ ਜਿੱਦਾਂ ਵਿੱਚ ਸਮਾਨ ਵੀ ਸੀਗਾ ਸਾਰਾ ਥੱਲੇ ਰਸੋਈ ਦੇ, ਜੋ ਕੁਛ ਵੀ ਥੱਲੇ ਸਮਾਨ ਵੀ ਵਿੱਚ ਦੱਬ ਕੇ, ਫਰਿੱਜ ਵਗੈਰਾ ਅਤੇ ਗੈਸ ਚੁੱਲ੍ਹਾ, ਸਿਲੰਡਰ ਸਲੁੰਡਰ, ਭਾਂਡੇ ਭੂੰਡੇ, ਕਾਫੀ ਕੁਛ ਯਾਨੀ ਕਿ ਦੱਬ ਗਿਆ ਥੱਲੇ ਸਮਾਨ।
ਸਾਰਾ ਦੱਬਿਆ ਗਿਆ।
ਸਾਰਾ ਦੱਬ ਗਿਆ ਥੱਲੇ, ਅਤੇ ਹੁਣ ਉਹਦਾ
ਜਾਣੀ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਇਹ ਹੈ ਵੀ ਸੱਟਾਂ ਫੱਟਾਂ ਲੱਗੀਆਂ ਨੇ, ਜੋ ਵੀ ਹੈ ਇਹੀ ਕੁਛ ਹੈ। ਚਲੋ ਮਹਾਰਾਜ ਨੇ ਰੱਖ ਲਿਆ, ਬਚਾਅ ਹੋ ਗਿਆ ਜੀ, ਇੰਨਾ ਹੀ ਬਹੁਤ ਹੈ। ਵੀ ਜਿੱਦਾਂ।
ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਹੈ ਮਾਰੀ ਹੈ, ਸਾਰਿਆਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਪੂਰਾ ਸੂਰਾ ਜੀ, ਗਰੀਬ ਬੰਦਾ, ਹਰ ਇੱਕ ਬੰਦੇ ਦਾ ਆਪਣਾ ਅੱਜ ਕੱਲ੍ਹ ਆਮਦਨ ਦਾ ਜ਼ਰੀਆ ਤਾਂ ਬਹੁਤ ਘੱਟ ਹੈ।
ਖੇਤੀਬਾੜੀ ਵਾਲਿਆਂ ਨੇ ਖੇਤੀਬਾੜੀ ਸਾਰੀ ਰੁੜ ਗਈ, ਸਭ ਕੁਛ ਪਾਣੀ ਦੇ ਮੁਆ ਥੱਲੇ ਆ ਕੇ ਹੜ੍ਹਾਂ ਦੇ ਵਿੱਚ ਰੁੜ ਗਏ ਵਿਚਾਰੇ। ਗਰੀਬ ਇਨਸਾਨ, ਜਾਨਵਰ ਜੋ ਵੀ ਹੈ ਵਿਚਾਰੇ ਕਿੱਦਾਂ ਵੀ ਸੀਗੇ, ਸਭ ਰੁੜ ਗਏ। ਕਿ ਆਪਣਾ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਹਾਂ ਵੀ, ਕਿਉਂਕਿ ਗਰੀਬ ਇਨਸਾਨ ਕਿੱਥੋਂ ਅਗਲਾ ਕਰਕੇ ਖਾਵੇ। ਹੈਲਪ ਦੇ ਤੌਰ 'ਤੇ ਜਿੱਦਾਂ ਵੀ ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਹੈ। ਆਮ ਜਿਵੇਂ ਵੀ ਹੈ, ਕੋਈ ਵੀ ਬੰਦਾ ਕਿਸੇ ਦੇ ਪ੍ਰਤੀ ਚਲੋ ਹੁੰਦਾ ਤਾਂ ਹਰ ਇੱਕ ਬੰਦੇ ਨੂੰ ਇੱਕ ਦੂਜੇ ਦੇ ਨਾਲ ਸਹਾਰਾ ਬਣਨਾ ਚਾਹੀਦਾ। ਇਨਸਾਨੀਅਤ ਦੇ ਤੌਰ 'ਤੇ ਵੀ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ। ਖਾਲਸਾ ਵਾਹਿਗੁਰੂ ਜੀ ਫਤਿਹ।